ਖਾ ਲੈ ਰੋਟੀ ਟਾਈਮ ਗੱਲ, ਉਹ ਤਾਂ ਸਵੇਰ ਕੀ ਅੱਗ ਲੱਗੀ ਵਾਂਗ ਕਰ ਰਹੀ ਆ ਤੂੰ। ਸਵਾ ਦਸ ਹੋ ਗਏ। ਹਾਂ, ਦੁਪਹਿਰਾ ਚੜਾ ਕੇ ਤੁਰੇਗੀ ਉਰੇ ਦੇ ਹੈ?
ਹੂੰ।
ਦੁਪਹਿਰਾ ਨਹੀਂ ਚੜਾ ਕੇ ਤੁਰੇਗੀ, ਇੰਨਾ ਟਾਈਮ ਹੋ ਗਿਆ। ਟਾਈਮ ਤਾਂ ਦੇਖ ਲੈ ਕਿੰਨਾ ਹੋ ਰਿਹਾ ਹੈ, ਸਵਾ ਦਸ ਹੋ ਗਏ।
ਫਿਰ ਕਿਆ ਹੋ ਗਿਆ?
ਧੁੱਪਾਂ ਮੈਂ ਸੜਦੇ ਜਾਏਂਗੇ, ਕੋਈ ਫਾਇਦਾ ਫਿਰ?
ਰੋਟੀ ਵੀ ਤਾਂ ਖਾਣੀ ਸੀ।
ਉਧਰ ਬਾਜ਼ਾਰ ਮਾ ਜਾ ਕੇ ਗੱਡੀ ਵੀ ਨਹੀਂ ਵੜਦੀ ਹੈ, ਜਾਣਾ ਵੀ ਮੋਟਰਸਾਈਕਲ ਪਏਗਾ ਹੀ। ਚੱਲ ਤੈਨੂੰ ਅੱਜ ਤੈਨੂੰ ਦੁਪਹਿਰ ਕੀ ਸੈਰ ਕਰਾਵਾਂਗਾ। ਚੱਲ ਪਰ ਤੇ ਪਾ ਲੈਣਾ ਪੀਲਾ ਸੂਟ, ਪੀਲਾ ਪਾ ਲਿਆ ਤੇ ਪੀਲਾ ਸੂਟ ਅੱਜ, ਠੀਕ ਹੈ ਨਾ?
ਹੂੰ, ਆਪਣੇ
ਮੈਂ ਕਹਿੰਦਾ ਵੱਡੇ ਤੈਨੂੰ ਅੱਜ ਭੂੰਡ ਪ੍ਰਿੰਡ, ਤੂੰ ਵੀ ਤਾਂ ਪ੍ਰਿੰਡ ਕਹਿ ਰਹੀ ਹੈ ਹੁਣ, ਤੂੰ ਅੱਗੇ ਤਾਂ ਭੂੰਡ ਕਹਾ ਤੂੰ।
ਹੂੰ।
ਉਹ ਭੂੰਦ ਭੂੰਦ। ਚੱਲ ਚੱਲ ਛੇਤੀ ਖਾ ਰੋਟੀ ਯਾਰ, ਲੇਟ ਹੋ ਜਾਏਂਗੇ ਬਹੁਤ ਜ਼ਿਆਦਾ। ਤੇ ਸਵਾਗਤ ਆ ਮਿੱਤਰੋ ਤੁਹਾਡਾ ਆਪਣੇ ਵਲੌਗ ਤੇ। ਇਹ ਵਲੌਗ ਆਪਾਂ ਲੱਗੇ ਆ ਸ਼ੁਰੂ ਕਰਨ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾਓ ਜੀ।
ਜੈ ਹਿੰਦ।
ਜੈ ਹਿੰਦ। ਸਤਿ ਸ੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਸਭ ਠੀਕ ਠਾਕ ਹੈ? ਹਮੇ ਵੀ ਠੀਕ ਹੈ, ਹਮਾਰੇ ਵਧੀਆ ਚੱਲ ਰਹੇ ਨਜ਼ਾਰੇ ਆ ਬਾਬਿਓ। ਬਾਕੀ ਬਲੌਗ ਕੀ ਅੱਜ ਮਾਨੇ ਲੱਗੇ ਸ਼ੁਰੂਆਤ ਕਰਨ, ਸ਼ੁਰੂਆਤ ਕਰ ਰਹੇ ਨਿਊ ਬਾਬਿਓ। ਹਮੇ ਚੱਲੇ ਅੱਜ ਪਟਿਆਲੇ। ਪਟਿਆਲੇ ਜਾਣਾ ਕਾਸ ਵਾਸਤੇ ਆ? ਪਟਿਆਲੇ ਚਲੇ ਹਮੇ ਇੱਕ ਤੋਂ ਇਸਕੀ ਬੋਦੀਆਂ ਲਿਆਣੀਆਂ ਬੜਵਾ ਥੋੜੀ ਜੀਆਂ। ਇਹ ਬੋਦੀਆਂ ਇਸਕੀਆਂ ਬਹੁਤ ਕਰੀ ਮੈਨੂੰ ਉਹ ਨਹੀਂ ਆ ਰਿਹਾ ਵਧੀਆ ਫੀਲਿੰਗ ਜੀ ਨਹੀਂ ਆ ਰਹੀ। ਕਹਿ ਰਹੀ ਬੋਦੀਆਂ ਕੇ ਦੋ ਮੂਹੇ ਵਾਲ ਹੋ ਗਏ ਮੇਰੀ ਆਗੇ। ਇੱਕ ਇਸਕੀ ਬੋਦੀਆਂ ਲਿਆਣੀਆਂ ਕਟਾ ਕੇ, ਸੌਰੀ ਵਾਲ ਲਿਆਣੇ ਕਟਾ ਕਾ। ਫਿਰ ਦੋ ਨੰਬਰ ਪਰ ਇੱਕ ਉਹ ਡੈਡੀ ਕੇ ਕੱਪੜੇ ਲੈ ਕੇ ਆਏ ਤੇ ਹਮੇ ਉਹ ਕੱਪੜੇ ਨਾ ਥੋੜੇ ਜਿਹੇ ਹੋ ਗਏ ਤੇ ਮਤਲਬ ਮਤਲਬ ਥੋੜੇ ਜਿਹੇ ਛੋਟੇ ਲਿਆਏ, ਤਾਂ ਕਰਕੇ ਉਹ ਕੱਪੜੇ ਬਦਲ ਗਾਣੇ ਆ। ਇੱਕ ਕੰਮ ਹੋਰ ਹੈ, ਇੱਕ ਇਸਕਾ ਚੂੜੇ ਦੀਆਂ ਦੋ ਤਿੰਨ ਉਹ ਐ ਨਾਗ ਜੇ ਨਿਕਲ ਕੇ ਬਾਬੇ, ਉਹ ਉਹ ਬਦਲੀ ਕਰਾ ਗਾਣੇ ਆ।
ਨਾਗ ਜੇ ਨਿਕਲ ਗਏ, ਲਾ ਕੇ ਆਣੇ।
ਇਹ ਇਹ ਚੱਕਰ ਇਹ ਆ, ਜਿੱਥੇ ਇਸਕੇ ਚੂੜੇ ਆ ਉਹ ਬਾਜ਼ਾਰ ਕੇ ਉਹ ਜਾ ਕੇ ਅੰਦਰ ਉੱਥੇ ਗੱਡੀ ਨਹੀਂ ਵੜਦੀ ਹੈ, ਉਹ ਕੰਮ ਵੀ ਜ਼ਿਆਦਾ ਜ਼ਰੂਰੀ ਹੈ। ਇਹ ਇਸ ਚੱਕਰ ਮਾ ਫਿਰ ਮੈਨੂੰ ਵੀ ਮੋਟਰਸਾਈਕਲ 'ਤੇ ਜਾਣਾ ਪੜੇਗਾ। ਇਤਨੀ ਗਰਮੀ ਮਤਲਬ ਤੂੰ ਬਤਾ ਮੈਨੂੰ ਕਿਸ ਤਰ੍ਹਾਂ ਜਾਏਂਗੇ ਦੱਸ ਇੰਨੀ ਗਰਮੀ ਮਾ? ਦਸ ਸਵਾ ਦਸ ਉੱਪਰ ਤੇ ਹੋਲੇ ਹੈ
ਜਾ
ਜਾਲੇ ਹੈ ਨਾ ਤਾਂ ਟਾਈਮ ਗੱਲ ਕਿਉਂ ਨਹੀਂ ਤਿਆਰ ਹੋਈ ਹੈ ਬਾਈ ਸੁਬਹ ਕੀ ਫਿਰ?
ਕੰਮ ਹੀ ਤਾਂ ਕਰਨਾ ਸੀ ਘਰ।
ਤੇ ਬਾਕੀ ਬਾਬੇ ਉਹ ਜੇ ਤੁਹਾਨੂੰ ਸਾਡੀ ਆਹ ਵਾਲੀ ਲੈਂਗੁਏਜ ਘੈਂਟ ਲੱਗਦੀ ਆ ਤਾਂ ਅਸੀਂ ਆਪਣੀ ਇਹੀ ਲੈਂਗੁਏਜ ਵਲੌਗ ਬਣਾਇਆ ਕਰਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਹਮੇਂ ਬਤਾ ਦਿਓ ਕਮੈਂਟ ਕਰਕੇ, ਮੈਨੂੰ ਕੋਈ ਦਿੱਕਤ ਨਹੀਂ, ਹਮੇਂ ਤਾਂ ਬਣਾ ਲੇ ਕਰਾਂਗੇ। ਠੀਕ ਨਹੀਂ ਬਾਈ ਵਲੌਗ?
ਹੋਗਾ।
ਬਾਈ ਮਾਣ ਹੈ ਮੈਨੂੰ ਹਮਾਰੀ ਲੈਂਗੁਏਜ ਪਰ ਇਸ ਪਰ ਤੇ ਪੁਆਧ ਵਾਲੀ ਲੈਂਗੁਏਜ ਤੇ।
ਵਾਹ ਵਾਲੀ।
ਠੀਕ ਹੈ ਬਾਬੇ, ਉਹ ਇਹ ਮਾਨੇ ਰੋਟੀ ਖਾ ਲਾਇਓ, ਫਿਰ ਤੁਰਾਂ ਘਰ ਤੇ, ਫਿਰ ਤੁਹਾਨੂੰ ਅੱਗੇ ਜਾ ਕੇ ਮਿਲਾਂ, ਦੇਖਾਂ ਫਿਰ ਇਹ ਕਿੱਥੇ ਚਲੇਂਗੇ। ਪਹਿਲਾਂ ਪਹਿਲਾਂ ਕਿਆ ਕਰਨਾ, ਪਹਿਲਾਂ ਚੂੜੇ ਦਾ ਬਦਲੀ ਕਰਨ ਨੇ ਕਿਆ ਕਰਨਾ, ਸਾਰਾ ਕੁਝ ਜੋ ਅੱਗੇ ਸਾਨੂੰ ਜੇ ਘੁਮਾਵੇਂਗੇ। ਬਾਕੀ ਬਾਬੇ ਉਹ ਅੱਜ ਹੋ ਗਈ ਕਿੰਨੀ ਤਰੀਕ ਹੋ ਗਈ ਅੱਜ? ਤਿੰਨ ਤਰੀਕ ਹੋ ਗਈ। ਬਾਕੀ ਬਸ ਹਮਾਰੇ ਜਾਣੇ ਦਾ ਦਿਨ ਵੀ ਥੋੜ੍ਹੇ ਜਿਹੇ ਰਹਿ ਗਏ। ਅੱਜ ਆ ਕੇ ਮੈਨੇ ਤਿਆਰੀ ਵੀ ਕਰਨੀ ਹੈ, ਸਾਰਾ ਬੜਾ ਕੰਮ ਪੜਿਆ ਹਲੇ ਬਾਬੇ, ਬਹੁਤ ਜ਼ਿਆਦਾ ਕੰਮ ਪੈਂਡਿੰਗ ਪਿਆ ਹਮਾਰਾ ਹਲੇ, ਤਿਆਰੀ ਤਿਊਰੀ ਸਾਰੀ ਕਰਨੀ ਹੈ।
ਕੁਛ ਲੈਣਾ ਤਾਂ ਨਹੀਂ ਅਲਮਾਰੀ ਚੋਂ?
ਨਾ ਨਾ ਕੁਛ ਨਹੀਂ ਲੈਣਾ ਹੈ, ਪੈਸੇ ਕੱਢ ਲਏ ਦੇ ਬਸ ਠੀਕ ਹੈ। ਤੇ ਬਾਕੀ ਬਾਬੇ ਬਸ ਤੁਰਾਂ ਖਰੀਬ ਘਰਾਂ ਦੇ ਤੇ ਚਲਾਂ ਪਟਿਆਲੇ ਨੂੰ ਫਿਰ। ਚੱਲ ਬਾਈ ਬਾਬਿਓ ਤੇ ਚੱਲਦੇ ਆ, ਬਾਕੀ ਹੋ ਗਏ ਤਿਆਰ ਤੇ ਚੈੱਕ ਕਰੋ। ਚੱਲ ਬੁਗੇ ਛੇਤੀ ਚੱਲ।
ਜੀ ਹੁਣੀ ਹੁਣੀ ਮੈਂ ਚੂੜੇ ਦੀਆਂ ਚੂੜੀਆਂ ਦੇ ਨਾਗ ਪਵਾ ਕੇ ਆਈ ਹਾਂ। ਅਸੀਂ ਸ਼ਾਰਟ ਨਹੀਂ ਲਿਆ ਜਿਨ੍ਹਾਂ ਤੋਂ ਅਸੀਂ ਪਵਾਈਆਂ ਨੇ, ਐਕਚੁਅਲੀ ਸਨੀ ਭੁੱਲ ਗਏ। ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ 'ਚ ਤੇ ਬਹੁਤ ਭੀੜ ਆ। ਇੱਕ ਤਾਂ ਨਰਾਤੇ ਚੱਲ ਰਹੇ ਨੇ, ਉੱਪਰੋਂ ਲੋਕਾਂ ਦੇ ਵਿਆਹਾਂ ਦਾ ਸੀਜ਼ਨ ਸਟਾਰਟ ਹੈ, ਇਸ ਕਰਕੇ ਬਾਜ਼ਾਰਾਂ 'ਚ ਬਹੁਤ ਭੀੜ ਆ। ਅਸੀਂ ਵੀ ਅੱਜ ਅਸੀਂ ਬਾਈਕ ਤੇ ਹੀ ਆਏ ਸੀਗੇ ਕਿਉਂਕਿ ਇਹ ਵਾਲੀ ਬਹੁਤ ਭੀੜੀ ਗਲੀ ਹੈ, ਇੱਥੇ ਗੱਡੀਆਂ ਦਾ ਮਤਲਬ ਆਣਾ ਜਾਣਾ ਬਹੁਤ ਔਖਾ, ਫਿਰ ਫਿਰ ਕਿਤੇ ਦੂਰ ਖੜਾਣੀ ਪੈਂਦੀ ਹੈ ਗੱਡੀ।
ਠੀਕ ਆ, ਮਿਲਦੇ ਆ ਹੁਣ ਅੱਗੇ।
ਦੇਖੋ ਤੁਸੀਂ ਖੁਦ ਦੇਖ ਸਕਦੇ ਹੋ ਕਿੰਨਾ ਟ੍ਰੈਫਿਕ ਆ।
ਤੇ ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ PVR, ਜਿਹੜਾ ਪਟਿਆਲੇ ਚੌਰੇ ਨਵਾਂ ਉਹ ਖੁੱਲਿਆ। ਤੇ ਇੱਥੇ ਤਾਂ ਆਪਾਂ ਮਤਲਬ ਪਹਿਲੀ ਵਾਰੀ ਆਏ ਆ ਹਨਾ, ਪਹਿਲੀ ਵਾਰੀ ਆਏ ਆ ਆਪਾਂ ਇੱਥੇ। ਤੇ ਬਾਕੀ ਦੇਖਦੇ ਆ ਇੱਥੋਂ ਦਾ ਐਕਸਪੀਰੀਅੰਸ, ਤੇ ਬਾਲ ਬੂਲ ਜੇ ਕਟਵਾਣੇ ਆ ਇੱਥੋਂ, ਦੇਖਦੇ ਆ। ਬਾਕੀ ਪਹਿਲੀ ਵਾਰੀ ਆਏ ਪਟਿਆਲੇ ਮਾਲ ਤਾਂ ਬੜਾ ਘੁੰਮੇ ਆ। ਪੈਣਾ ਕਿਹੜੀ ਸਾਈਡ ਆ ਦੇਖਣਾ ਪੈਣਾ ਹੁਣ। ਮੂੰਹ ਦੇਖ ਲੈ ਕਿਸ ਤਰ੍ਹਾਂ ਬਣਾ ਰਹੀ ਆ।
ਹੋਰ ਕਿਸ ਤਰ੍ਹਾਂ ਬਣਾ ਰਹੀ ਹੈ ਮੂੰਹ।
ਇਹਦਾ ਮਾਲ ਘੈਂਟ ਆ ਨਾ ਪੂਰਾ ਇਹ। ਚੱਲ ਚੱਲੀਏ ਫਿਰ, ਉਰੇ ਤਾਂ ਹੈ ਨਹੀਂ ਹੁਣ,
ਹੁਣ ਫਿਰ ਹੁਣ ਫਿਰ
ਚੱਲੀਏ ਬਸ। ਚਲੋ ਫਿਰ ਆ ਜਾ। ਸਾਰਾ ਕੁਝ ਹੈ ਨਾ, ਮਤਲਬ ਘੈਂਟ ਆ ਪ੍ਰੋਗਰਾਮ।
ਵਧੀਆ ਹੈ ਸਾਰਾ,
ਮਤਲਬ ਇੰਨੀ ਓਮੈਕਸ ਮਾਲ ਵਾਂਗੂ ਭੀੜ ਜੀ ਨਹੀਂ ਰਹਿੰਦੀ ਉਰੇ, ਪਰ ਇੰਨਾ ਉਹ ਨਹੀਂ ਹੈ।
ਪਰ ਐ ਉਹ ਹੈ ਨਾ ਫਿਰ
ਉਹ ਟਵਿਸਟ ਬੈਲ ਵਾਲਾ ਵੀ ਹੈਗਾ, ਦੇਖ ਉਰੇ ਟਵਿਸਟ ਬੈਲ।
ਹੈ ਉਹ
ਉਰੇ ਤਾਂ ਲਾਈਟ ਹੀ ਭੱਜ ਗਈ, ਕਲੋਲ ਹੋ ਗਈ, ਲਾਈਟ ਭੱਜ ਗਈ ਦੀ ਲਾ ਗਈ, ਸ਼ੁਕਰ ਹੈ। ਉਹ ਇੱਕ ਤੁਹਾਨੂੰ ਗੱਲ ਦੱਸ ਦਿੰਨੇ ਆ, ਜਿਹੜਾ ਮਤਲਬ ਇਹ ਆਪਣਾ ਚੌਰੇ ਕੋਲ ਜਿਹੜਾ ਮਾਲ ਖੁੱਲਿਆ ਆ ਬਾਈ PVR, ਕੁਛ ਨਹੀਂ ਹੈਗਾ, ਬਸ ਇੱਕ ਐ ਵੀ ਮੂਵੀ ਮੂਵੀ ਮੈਂ ਵੀ ਦੇਖਣ ਨੂੰ ਠੀਕ ਆ ਇਹ।
PVR ਲੁੱਟ ਲੁੱਟ ਹੈ ਬਸ।
ਹਾਂ, ਨਿਰੀ ਲੁੱਟ ਆ ਉਰੇ, ਤੇ ਨਾ ਹੀ ਇੰਨੀਆਂ ਸ਼ਾਪਾਂ ਸ਼ੋਪਾਂ ਨੇ, ਮਤਲਬ ਕੁਛ ਅੰਦਰ ਜਿਵੇਂ ਹੁੰਦੀ ਹੈ ਮਾਰਕੀਟ ਵਗੈਰਾ। ਤੇ ਚੱਲਦੇ ਆ। ਉਹ ਲੈ ਫੇਰ ਲਾਈਟ ਭੱਜ ਗਈ,
ਪਹਿਲਾਂ ਵੀ ਲਾਈਟ ਚੱਲ ਗਈ ਸੀਗੀ।
ਬੁਰਾ ਹਾਲ ਆ ਯਾਰ ਹਨਾ ਉਰੇ ਮਾਲ ਦਾ ਤਾਂ। ਤੇ ਚੱਲਦੇ ਆ ਬਾਕੀ ਬਾਬੇ, ਕੁਛ ਨਹੀਂ ਹੈਗਾ ਉਰੇ, ਲਾਈਟ ਫੇਰ ਭੱਜ ਗਈ, ਦੇਖ ਲਓ ਹਾਲ ਮਾਲ ਦੇ।
ਹਨੇਰਾ।
ਹਾਂ, ਕੁਛ ਨਹੀਂ ਹੈਗਾ ਉਰੇ, ਕੋਈ ਫਾਇਦਾ ਨਹੀਂ ਬਾਈ ਉਰੇ ਆ ਕੇ, ਇੰਨਾ ਖਾਸ ਜ਼ੀਰੋ ਪਰਸੈਂਟ ਆ ਯਾਰ।
ਮੋਲ ਮੋਲ ਮੋਲ
ਜਿਹਨੂੰ ਕਹਿੰਦੇ ਨਾ ਇਹ ਰੇਟਿੰਗ 'ਚ ਦੇਖਿਆ ਜਾਵੇ ਨਾ ਤਾਂ ਇਹਨੂੰ ਦਸ ਚੋਂ ਨਾ ਇਹਨੂੰ ਇੱਕ ਨੰਬਰ ਵੀ ਨਾ ਦਵਾਂ।
ਰੇਟਿੰਗ ਕਹੋ ਨਾ, ਇੱਕ ਨੰਬਰ ਵੀ ਨਾ ਦਈਏ।
ਸਹੀ ਗੱਲ ਆ, ਕੁਛ ਵੀ ਨਹੀਂ ਹੈ ਬਾਈ, ਜਮੀ ਖਾਲੀ ਆ ਯਾਰ, ਨਾ ਕੋਈ ਆਂਦਾ ਨਾ ਕੋਈ ਜਾਂਦਾ, ਬਸ ਇੱਕ PVR ਕਰਕੇ ਥੋੜੀ ਬੁੱਕਤ ਹੈ ਇਹਦੀ, ਬਾਕੀ ਬੁਰਾ ਹਾਲ ਆ। ਇਹਦੇ ਸਾਹਮਣੇ ਇੱਕ ਆਹ ਖੁੱਲ ਰਿਹਾ ਸਪੈਕਟਰਾ, ਇਹ ਸ਼ਾਇਦ ਵਧੀਆ ਹੋਵੇ ਮਨਮੀਤ, ਇਹ ਤੇ ਚੌਵੀ ਸੱਤ ਵੀ ਆ, ਇਹ ਬੱਸ ਸਟੈਂਡ ਦੇ ਕੋਲ ਹੀ ਆ ਬਾਬੇ, ਇਹ ਵੀ ਵਧੀਆ ਹੋਊਗਾ।
ਆਪੋਜ਼ਿਟ
ਮਿੱਤਰੋ ਬਾਕੀ ਆਪਾਂ ਆ ਗਏ ਸੀਗੇ ਇੱਥੇ ਮੀਤ ਦੀ ਕਟਿੰਗ ਕਰਵਾਉਣ ਵਾਸਤੇ। ਬਾਕੀ ਮਿੱਤਰੋ ਪਹੁੰਚ ਗਏ ਸੀਗੇ, ਪਹਿਲਾਂ ਉੱਧਰ ਗਏ ਸੀਗੇ ਪਟਿਆਲੇ, ਉੱਧਰ ਮਿਲਿਆ ਨਹੀਂ ਵੀ ਮਾਲ 'ਚ ਵੀ ਆਰ 'ਚ ਵੀ, ਤਾਂ ਕਰਕੇ ਫਿਰ ਇੱਧਰ ਦੇਖਦੇ ਹਾਂ। ਅਰਬਨ ਸਟੇਟ ਸੀਗਾ ਇੱਕ ਇਹ ਸਲੂਨ, ਤੇ ਇੱਧਰੋਂ ਕਰਵਾਉਣ ਲੱਗਿਆ ਕਟਿੰਗ, ਕਿੰਨੇ ਦਿਨਾਂ ਤੋਂ ਖਹਿੜੇ ਪਈ ਆ।
ਕਟੇ ਖੁਸ਼ ਆ ਹੁਣ। ਤੇ ਲੋ ਵੀ ਮਿੱਤਰੋ, ਆਪਾਂ ਆਏ ਆ ਕੁਲਚੇ ਖਾਣ।
ਰਸਵਾਲੀ ਕਟਵਾਣੀ ਸੀ
ਆਪਣਾ ਮਤਲਬ ਬਹੁਤ ਜ਼ਿਆਦਾ ਮਸ਼ਹੂਰ ਬੰਦਾ ਇਹ ਪਟਿਆਲੇ ਆਪਣੇ ਜਿਹੜਾ ਅਰਬਨ ਸਟੇਟ ਪੁਲਿਸ ਵਾਲੇ ਖੜਦਾ ਪੱਪੂ, ਇਹਦੇ ਕੋਲ ਅਸੀਂ ਬਹੁਤ ਟਾਈਮ ਦਾ ਬਾਈ ਬਹੁਤ ਟਾਈਮ ਤੋਂ ਕੁਲਚੇ ਖਾਏ ਨੇ। ਜਦੋਂ ਵੀ ਅਸੀਂ ਪਟਿਆਲੇ ਆਉਂਦੇ ਹਾਂ ਬਾਈ ਕੋਲ ਕੁਲਚੇ ਖਾ ਕੇ ਜਾਂਦੇ ਹੁੰਦੇ ਹਾਂ। ਤੇ ਤਿੰਨ ਵੀ ਖਾਏ ਆ ਤੂੰ ਵੀ ਇੱਕ ਵਾਰ, ਤਿੰਨ ਵੀ ਖਵਾਇਆ ਉਹ ਤੋਂ ਵਿਆਹ ਤੋਂ ਬਾਅਦ ਮੈਨੂੰ ਲੱਗਦਾ ਹਨਾ, ਵਿਆਹ ਤੋਂ ਬਾਅਦ ਆਪਾਂ ਆਏ ਸੀ ਨਾ ਇੱਕ ਵਾਰੀ, ਕਿੱਧਰ ਆਏ ਸੀ ਜਦੋਂ ਖਵਾਏ ਤੈਨੂੰ, ਤੇ ਉਹਦਾ ਖਵਾਇਆ ਸੀ ਨਾ ਤੈਨੂੰ ਵਿਆਹ ਤੋਂ ਬਾਅਦ ਆਪਾਂ ਆਏ ਸੀ ਪਟਿਆਲੇ।
ਖਾਏ ਸੀ ਇੱਕ ਵਾਰ। ਉਦੋਂ ਖਵਾਇਆ ਸੀ।
ਤੇ ਮੈਂ ਤਾਂ ਇਹਦੇ ਕੋਲ ਹੀ ਖਾ ਕੇ ਜਾਂਦਾ ਹੁੰਦਾ ਕੁਲਚੇ, ਬੜੇ ਘੈਂਟ ਬਣਾਉਂਦਾ ਬਾਈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦੇ ਆ ਬਾਈ, ਜਿਹੜਾ parmish verma ਮਤਲਬ ਉਹ ਬਾਈ ਕੋਲੇ ਆਉਂਦਾ ਹੁੰਦਾ ਕੁਲਚੇ ਖਾਣ। ਤੇ ਮਤਲਬ ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਜਦੋਂ ਪਹਿਲਾਂ ਇਹ ਉੱਧਰ ਖੜਦਾ ਹੁੰਦਾ ਸੀਗਾ। ਅਸੀਂ ਬਹੁਤ ਵਾਰ ਪਟਿਆਲੇ ਆਏ ਤੇ ਕਾਫੀ ਵਾਰ ਖਾਏ ਨੇ, ਤਾਂ ਕਰਕੇ ਬੰਦੇ ਨਾਲ ਸਾਡੀ ਪੂਰੀ ਪੁਰਾਣੀ ਲਿਹਾਜ਼ ਆ ਇਹਦੇ ਨਾਲ। ਆਇਆ ਕਿ ਨਹੀਂ parmish verma? ਆਏ ਦੇ? ਅੱਛਾ ਆਏ ਦੇ, ਅੱਛਾ ਅੱਛਾ ਠੀਕ ਹੈ ਠੀਕ ਹੈ ਬਾਈ। ਇਹਦੇ ਕੋਲ ਆਉਂਦਾ ਹੁੰਦਾ parmish verma ਕੁਲਚੇ ਖਾਣ। YouTube ਤੇ ਵੀ ਇਹਦੀ ਵੀਡੀਓ ਆ। ਇਹ ਬੰਦੇ ਨਾਲ ਸਾਡਾ ਮਤਲਬ ਸ਼ੁਰੂ ਤੋਂ ਬਹੁਤ ਪਿਆਰ ਆ। ਇਹਦੇ ਕੋਲ ਮਤਲਬ parmish verma ਵੀ ਕੁਲਚੇ ਖਾਣ ਆਉਂਦਾ ਹੁੰਦਾ ਜੀ। ਜਦੋਂ ਵੀ parmish verma ਪਟਿਆਲੇ ਆਉਂਦਾ ਇਹਦੇ ਕੋਲ ਜ਼ਰੂਰ ਆਉਂਦਾ ਬੰਦੇ ਨੂੰ ਮਿਲਣ ਵਾਸਤੇ। ਤੇ ਪੱਪੂ ਨਾਲ ਵਿਚਾਰਾ ਬੰਦਾ ਬੜਾ ਘੈਂਟ ਆ, ਨਾਈਸ ਆ ਯਾਰ ਬੰਦਾ ਬਾਈ। ਆ ਬਾਈ ਆਪਣਾ ਪੱਪੂ ਕੁਲਚੇ ਵਾਲਾ ਜਿਹੜਾ ਅਰਬਨ ਸਟੇਟ ਗੇਟ ਦੇ ਬਿਲਕੁਲ ਸਾਹਮਣੇ ਖੜਦਾ। ਤੇ ਜਦੋਂ ਵੀ ਮਤਲਬ ਤੁਸੀਂ ਪਟਿਆਲੇ ਅਰਬਨ ਸਟੇਟ ਤੁਸੀਂ ਆਓ ਤਾਂ ਬਾਈ ਕੋਲੇ ਜ਼ਰੂਰ ਕੁਲਚੇ ਖਾ ਕੇ ਜਾਇਓ। ਸਾਨੂੰ ਤਾਂ ਬਹੁਤ ਜ਼ਿਆਦਾ ਟਾਈਮ ਹੋ ਗਿਆ ਕੁਲਚੇ ਖਾਂਦਿਆਂ ਨੂੰ, ਠੀਕ ਨਹੀਂ ਗੱਲ ਪੱਪੂ? ਤੇ ਸਾਨੂੰ ਤਾਂ ਬਾਈ ਬਹੁਤ ਟਾਈਮ ਹੋ ਗਿਆ ਬਾਈ ਕੋਲ ਕੁਲਚੇ ਖਾਂਦਿਆਂ ਨੂੰ। ਤੇ ਟੇਸਟ ਤਾਂ ਡਿਫਰੈਂਟ ਆ ਬਾਈ। ਇੱਕ ਗੱਲ ਆ, ਅਸੀਂ ਕਿਤੇ ਪਟਿਆਲੇ ਆਈਏ ਨਾ, ਕਿਤੇ ਕੁਲਚਾ ਖਾਣ ਨੂੰ ਦਿਲ ਕਰੇ ਤਾਂ ਬਸ ਇੱਕ ਹੀ ਆਸਾ ਹੁੰਦੀ ਆ ਸਾਡੀ ਕਿ ਪੱਪੂ ਕੋਲੇ ਕੁਲਚੇ ਖਾ ਕੇ ਜਾਣੇ ਆ। ਹਾਂ ਤੇ ਚੈੱਕ ਕਰ, ਮੈਂ ਦਿਖਾ ਦਿੰਦਾ ਤੁਹਾਨੂੰ ਸਾਰਾ। ਦੇਖੋ ਮਤਲਬ ਹਰ ਇੱਕ ਚੀਜ਼ ਕੁਲਚੇ ਦੀ ਮਤਲਬ ਜਿਹੜੀ ਕੁਆਲਿਟੀ ਆ ਉਹ ਬਾਈ ਮਿਲਦੀ ਆ ਬਾਈ ਕੋਲ, ਜਿਹੜੀ ਗੱਲ ਆ ਮੰਨਣ ਵਾਲੀ। ਤੇ ਤੁਹਾਨੂੰ ਫਰੰਟ ਤੋਂ ਵੀ ਦਿਖਾ ਦਿੰਦਾ ਮੈਂ, ਚੈੱਕ ਕਰੋ ਆਪ। ਮਤਲਬ ਬੰਦੇ ਨੂੰ ਬਹੁਤ ਟਾਈਮ ਪੁਰਾਣਾ ਹੋ ਗਿਆ, ਬਿਲਕੁਲ ਅਰਬਨ ਸਟੇਟ ਗੇਟ ਦੇ ਬਿਲਕੁਲ ਸਾਹਮਣੇ ਜਿਹੜਾ ਪੁਲ ਦੇ ਥੱਲੇ ਤੇ ਖੜਦਾ parmish verma ਹੀ ਬਾਈ ਕੋਲੇ ਆਉਂਦਾ ਹੁੰਦਾ ਕੁਲਚੇ ਖਾਣ, ਕਿਉਂਕਿ ਬੰਦੇ ਦਾ ਪਿਆਰ ਆ ਯਾਰ ਹਰ ਇੱਕ ਬੰਦੇ ਨਾਲ। ਬੰਦੇ ਦੀ ਆ ਚੱਕੀ ਸੌਸ ਇਹਦੀ ਨਾ ਮਤਲਬ ਸਾਰਾ ਕੁਛ ਆ ਬੰਦੇ ਕੋਲ, ਘੈਂਟ ਆ ਯਾਰ ਗੱਲਬਾਤ। ਇੱਕ ਹੁੰਦਾ ਕਿ ਬੰਦੇ ਦਾ ਬੋਲਣਾ ਚੱਲਣਾ ਕਿਵੇਂ ਦਾ ਹਨਾ, ਬੰਦਾ ਬਹੁਤ ਪਿਆਰ ਨਾਲ ਬੋਲਦਾ ਐਨ ਵਧੀਆ। ਨਾਲ ਇੱਕ ਗੱਲ ਆ ਫੂਡ ਦੀ ਕੁਆਲਿਟੀ ਬਾਈ, ਕੁਲਚਾ ਤੁਸੀਂ ਖਾਓਗੇ ਨਾ ਤੇ ਯਾਦ ਕਰੋਗੇ, ਦੁਬਾਰਾ ਦੁਬਾਰਾ ਫੇਰ ਆਓਗੇ ਭੱਜ ਕੇ। ਤੇ ਜਦੋਂ ਵੀ ਤੁਸੀਂ ਪਟਿਆਲੇ ਆਉਂਦੇ ਹੋ ਤਾਂ ਬਾਈ ਮਨ ਕਿਵੇਂ ਆ ਕੁਲਚਾ ਸੱਚੀ ਦੱਸੀ ਸਾਰਿਆਂ ਨੂੰ ਕੀ ਸੁਜੈਸਟ ਕਰਨਾ ਆਪਾਂ ਨੇ?
ਮੈਂ ਖਵਾ ਦਾਂ ਵੀ ਸਾਰੇ ਉਰੇ ਕੁਲਚਾ ਖਾ ਕੇ ਜਾਇਓ।
ਠੀਕ ਹੈ ਬੱਬੂ ਬਾਈ, ਸਾਰੇ ਆਣਗੇ ਤੁਹਾਡੇ ਕੋਲੇ ਤੇ ਸਾਰਿਆਂ ਨੂੰ ਕੁਲਚਾ ਖਵਾਉਣਾ, ਠੀਕ ਹੈ। ਤੇ ਜਦੋਂ ਵੀ ਤੁਸੀਂ ਆਉਂਦੇ ਬਾਈ ਪਟਿਆਲੇ ਜ਼ਰੂਰ ਸਪੋਰਟ ਕਰਿਓ ਬੰਦੇ ਨੂੰ, ਆਪਣਾ ਘੈਂਟ ਆ ਪੂਰਾ ਬੰਦਾ ਇਹ। ਤੇ ਲੋ ਵੀ ਮਿੱਤਰੋ, ਆਪਾਂ ਵੀ ਆ ਗਏ ਸੀਗੇ ਪਟਿਆਲੇ ਤੋਂ ਤੇ ਹੁਣੀ ਆਏ ਆ। ਗਰਮੀ ਬਹੁਤ ਜ਼ਿਆਦਾ ਨਾ, ਤੁਹਾਨੂੰ ਪਤਾ ਹੀ ਆ, ਔਖਾ ਹੋ ਜਾਂਦਾ ਮੋਟਰਸਾਈਕਲ ਤੇ, ਤੇ ਕਾਫੀ ਦੂਰ ਵੀ ਪੈ ਜਾਂਦਾ ਨਾ। ਤੇ ਬਾਕੀ ਆਪਾਂ ਵਲੋਗ ਇੱਥੇ ਐਂਡ ਕਰ ਰਹੇ ਹਾਂ। ਮੰਮੀ ਨੇ ਵੀ ਆ ਗਏ ਸੀਗੇ, ਕਾਫੀ ਸਮਾਨ ਵਗੈਰਾ ਲੈ ਕੇ ਆਏ ਨੇ ਡੀ ਮਾਰਟ ਤੋਂ, ਤੇ ਉਹ ਤੁਹਾਨੂੰ ਕਿਸੇ ਨੈਕਸਟ ਵਲੋਗ 'ਚ ਦਿਖਾਵਾਂਗੇ ਬਾਕੀ ਜੋ ਜੋ ਵੀ ਆ। ਤੇ ਇਹ ਵਲੋਗ ਆਪਾਂ ਇੱਥੇ ਐਂਡ ਕਰ ਰਹੇ ਹਾਂ। ਮੀਤ ਲੱਗੇ ਆਟਾ ਉਟਾ ਬਣਾਉਣ ਕੰਮ ਕਰ ਰਹੀ ਆ। ਤੇ ਮਿਲਦੇ ਕਿਸੇ ਨਵੇਂ ਵਲੋਗ 'ਚ। Till then bye, take care, have a nice day ਬੱਬਿਓ, bye bye bye.